1 ਲੱਖ ਰੁਪਈਆ? ਭਾਈ, ਥੋੜ੍ਹੇ ਘੱਟ ਵੱਧ ਕਰ ਲਓ ਜੀ। ਹੁਣ ਜੇ ਮੈਂ ਫਸ ਹੀ ਗਿਆ ਤਾਂ ਇੱਦਾਂ ਨਾ ਨਾ ਕਰੋ ਤੁਸੀਂ। ਚਲੋ ਕੋਈ ਗੱਲ ਨਹੀਂ, ਮੈਂ 1 ਲੱਖ ਰੁਪਈਆ ਦੇ ਦੂੰਗਾ, ਪਰ ਕੰਮ ਕਰਵਾ ਲਓ ਤੁਸੀਂ, ਠੀਕ ਆ? ਤੇ ਪੂਰੇ ਹੀ ਆ 1 ਲੱਖ ਹੀ ਆ?
ਪੂਰੇ ਹੀ ਆ, ਹਾਂਜੀ। ਜੀਅ ਨਹੀਂ ਕਰਦਾ ਦੇਣ ਨੂੰ, ਪਰ ਕੀ ਕਰੀਏ ਹੁਣ, ਆਪਣਾ ਕੰਮ ਵਾ, ਕਰਾਉਣਾ ਹੀ ਪੈਣਾ ਕੁਛ ਨਾ ਕੁਛ।
ਕਰਨਾ ਕੀ ਹੈ ਸੰਦੀਪ? ਕੰਮ ਕਰਾਉਣਾ ਹੀ ਪੈਣਾ ਵਾ।
ਜਦੋਂ ਦਾ ਇਹ ਨੌਕਰੀ ਤੋਂ ਨਿਕਲਿਆ ਵਾ ਨਾ, ਮਹੀਨੇ ਦੇ ਵਿੱਚ ਵਿੱਚ ਇਹਨੇ ਪੈਸੇ ਬੜੇ ਡਾਤੇ ਆ। 50,000 ਕਿਸੇ ਨੂੰ ਦੇ, 10,000 ਕਿਸੇ ਨੂੰ ਦੇ। ਲੋਕੀ ਇਹਨੂੰ ਲਾਰਾ ਲਾ ਛੱਡਦੇ ਆ ਵੀ ਅਸੀਂ ਤੇਰਾ ਕੰਮ ਕਰਾ ਦਾਂਗੇ। ਇਹ ਮੂਰਖ ਮਗਰ ਲੱਗਾ ਰਹਿੰਦਾ। ਇਸੇ ਕਰਕੇ ਤੇ ਮੈਂ ਕਹਿਣ ਡਿਆ ਵੀ ਡੈਡੀ ਨਾਲ ਆਪਾਂ ਗੱਲ ਕਰ ਲੈਂਦੇ ਆ, ਇਹ ਤੋਂ ਪਹਿਲਾਂ ਵੀ ਕੋਈ ਹੋਰ ਕਦਮ ਚੁੱਕ ਲੇ। ਤੇ ਅੱਜ ਸ਼ਾਮਾਂ ਪੈਂਦੀਆਂ ਵਾ ਨਾ, ਤੇ ਲਵਲੀ ਨੂੰ ਨਾਲ ਲੈ ਕੇ ਮੈਂ ਜਾਣਾ ਵਾ, ਉਹਦੇ ਨਾਲ ਸਾਰੀ ਗੱਲਬਾਤ ਕਰ ਲੂੰਗਾ, ਜੋ ਵੀ ਖਰਚਾ ਵਰਚਾ ਹੋਏਗਾ ਉਹ ਵੀ ਉਹਨੂੰ ਪੁੱਛ ਲੂੰਗਾ।
ਪੁੱਛਣਾ ਚਾਹੀਦਾ ਤੇ ਹੈਗਾ ਵਾ। ਉਹਨੇ ਕਹਿਣਾ ਮੇਰੇ ਨਾਲ ਤੁਸੀਂ ਗੱਲ ਕੀਤੀ ਸੀ, ਤੁਸੀਂ ਆਪੇ ਮੈਨੂੰ ਰਖਾਇਆ ਸੀ।